ਵੇ ਸਤਨਾਮ, ਤੂੰ ਆਪਦੀ ਕੁੜੀ ਦਾ ਵਿਆਹ ਕਦੋਂ ਕਰਨਾ? ਸੁੱਖ ਨਾ ਹੁਣ ਤਾਂ ਜਵਾਨ ਹੋਈ ਪਈ ਆ।
ਹਾਂ ਭੈਣੇ, ਵਿਆਹ ਤਾਂ ਉਹਦਾ ਕਰਨਾ, ਉਹਦੀ ਚਿੰਤਾ ਤਾਂ ਮੈਨੂੰ ਵੀ ਵੱਡ ਵੱਡ ਖਾਂਦੀ ਆ।
ਲੈ ਜਾ ਵੇ, ਤੂੰ ਮੇਰੇ ਹੁੰਦੇ ਹੋਏ ਟੈਨਸ਼ਨ ਕਿਉਂ ਲੈਣਾ? ਤੂੰ ਦੱਸ ਮੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ? ਸੁੱਖ ਨਾਲ ਹੁਣ ਤਾਂ ਮੈਂ ਡੇਢ ਸੌ ਰਿਸ਼ਤਾ ਕਰਾਤਾ।
ਮੁੰਡਾ ਬਸ ਵਧੀਆ ਹੋਵੇ, ਕੰਮਕਾਰ ਕਰਦਾ ਹੋਵੇ, ਥੋੜੀ ਬਹੁਤੀ ਜ਼ਮੀਨ ਹੋਵੇ, ਬਸ ਨਸ਼ਾ ਨਾ ਕਰਦਾ ਹੋਵੇ, ਹੋਰ ਸਭ ਕੁਝ ਚੱਲ ਜੂ।
ਮੇਰੀ ਨਿਗਾਹ 'ਚ ਇੱਕ ਮੁੰਡਾ ਹੈਗਾ, ਆਪਣੇ ਨਾਲ ਦਾ ਪਿੰਡ ਨੀ ਲੋਹਗੜ੍ਹ, ਉੱਥੋਂ ਦਾ ਵਾ, ਬਾਹਲਾ ਹੀ ਚੰਗਾ ਪਰਿਵਾਰ ਆ। ਜੇ ਕਵੇਂ ਤਾਂ ਕਰਾਵਾਂ ਗੱਲ। ਦਸ ਕਿੱਲੇ ਜ਼ਮੀਨ ਆਉਂਦੀ ਆ, ਕੱਲਾ ਕੱਲਾ ਮੁੰਡਾ, ਖੇਤੀਬਾੜੀ ਦੇ ਸਾਰੇ ਸੰਦ ਹੈਗੇ ਆ ਤੇ ਕੋਠੀ ਵੀ ਟੌਪ ਦੀ ਪਾਈ ਆ।
ਅੱਛਾ, ਹੋਰ ਫਿਰ ਆਪਾਂ ਨੂੰ ਕੀ ਚਾਹੀਦਾ? ਤੂੰ ਕਰ ਲੈ ਗੱਲ, ਪਰ ਇੱਕ ਗੱਲ ਤਾਂ ਦੱਸ, ਉਹ ਦਾਜ ਤਾਂ ਨਹੀਂ ਮੰਗਦੇ?
ਨਹੀਂ ਵੇ ਨਹੀਂ, ਜੈ ਵੱਡੇ ਦਾ ਕੀ ਸੋਚੀ ਜਾਂਦਾ, ਉਹਨਾਂ ਦੇ ਘਰੇ ਤਾਂ ਕਿਸੇ ਵੀ ਚੀਜ਼ ਦੀ ਘਾਟ ਹੈ ਨਹੀਂ, ਉਹਨਾਂ ਨੂੰ ਤਾਂ ਬਸ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਆ।
ਬਸ ਫਿਰ ਠੀਕ ਆ, ਦੱਸ ਕਦੋਂ ਚੱਲੀਏ ਮੁੰਡਾ ਦੇਖਣ?
ਆਪਾਂ ਫਿਰ ਕੱਲ ਨੂੰ ਹੀ ਚੱਲਦੇ ਆ, ਇੰਨਾ ਵਧੀਆ ਰਿਸ਼ਤਾ ਕਦੇ ਹੱਥੋਂ ਨਾ ਨਿਕਲ ਜੇ। ਮੈਂ ਵੀ ਫਿਰ ਮੁੰਡੇ ਵਾਲਾ ਤੋਂ ਛਾਪ ਲੈਣੀ ਆ।
ਕੀ?
ਕੁਛ ਨਹੀਂ ਕੁਛ ਨਹੀਂ, ਕਿਤੇ ਮੁੰਡਾ ਮੈਨੂੰ ਸ਼ਰਾਪ ਨਾ ਦੇ ਦੇਵੇ ਵੀ ਆਂਟੀ ਨੇ ਮੈਨੂੰ ਰਿਸ਼ਤਾ ਨਹੀਂ ਕਰਾਇਆ।
ਚੱਲ ਠੀਕ ਆ, ਫਿਰ ਕੱਲ ਨੂੰ ਚੱਲਦੇ ਆ।
ਠੀਕ ਆ ਠੀਕ ਆ, ਚੱਲਾਂਗੇ ਕੱਲ ਨੂੰ, ਤਿਆਰ ਰਹੀਂ।
ਆ ਆ ਗਿਆ ਜੀ ਮੇਰਾ ਮੁੰਡਾ, ਆ ਜਾ ਪੁੱਤ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਆ ਮੇਰਾ ਮੁੰਡਾ ਵਾ ਜੀ ਤੇ ਆ ਇਹਦਾ ਦੋਸਤ ਆ।
ਵੇ ਸਤਨਾਮ, ਆਹੀ ਮੁੰਡਾ ਵਾ, ਵੇਖ ਲੈ, ਪਸੰਦ ਆ ਨਾ?
ਹਾਂ, ਮੁੰਡਾ ਤਾਂ ਠੀਕ ਆ, ਸੋਹਣਾ ਸੁਨੱਖਾ ਵੀ ਆ। ਪੁੱਤ, ਪੜ੍ਹਾਈ ਕਿੰਨੀ ਕੀਤੀ ਆ ਤੂੰ?
ਜੀ ਮੈਂ ਬਾਰ੍ਹਵੀਂ ਤੱਕ ਪੜ੍ਹਿਆ।
ये लो सरदार जी, बहुत बढ़िया चाय बना के लेके आया हूँ। आज हमारे सरदार के लड़के का रिश्ता पक्का होना चाहिए।
ਕਿੰਨੇ ਕਿੱਲੇ ਆਉਂਦੇ ਜੀ ਮੁੰਡੇ ਨੂੰ ਜ਼ਮੀਨ ਦੇ?
ਜ਼ਮੀਨ ਤਾਂ ਮੇਰੇ ਮੁੰਡੇ ਨੂੰ ਜੀ ਪੰਦਰਾਂ ਕਿੱਲੇ ਆਉਂਦੀ ਆ।
ਲੈ, ਮੈਂ ਤਾਂ ਪੰਜ ਕਿੱਲੇ ਘੱਟ ਹੀ ਦੱਸੀ ਜਾਂਦੀ ਸੀ। ਵੇ ਸਤਨਾਮ, ਚੁੱਪ ਕਰਕੇ ਆਪਣੀ ਕੁੜੀ ਦਾ ਰਿਸ਼ਤਾ ਪੱਕਾ ਕਰ ਦੇ, ਉਹ ਤਾਂ ਇੱਥੇ ਰਾਜ ਕਰੂਗੀ ਰਾਜ।
ਹਾਂ, ਇਹ ਗੱਲ ਤਾਂ ਸਹੀ ਆ। ਮੈਨੂੰ ਦੋ ਮਿੰਟ ਦਿਓ, ਮੈਂ ਉਹਦੇ ਘਰ ਵਾਲੀ ਨਾਲ ਮਾੜੀ ਸਲਾਹ ਕਰ ਲਾਂ ਫੋਨ ਲਾ ਕੇ।
ਵੇ ਕਰ ਲਈ ਸਲਾਹ, ਕਰ ਦਈਏ ਰਿਸ਼ਤਾ ਪੱਕਾ?
ਉਹ ਮੇਰੇ ਘਰ ਵਾਲੀ ਨੇ ਨਾ ਫੋਨ ਨੀ ਚੱਕਿਆ, ਤੁਸੀਂ ਅੱਜ ਦਾ ਦਿਨ ਲੈ ਲਓ, ਆਪਾਂ ਇਹਨੂੰ ਕੱਲ ਨੂੰ ਸਲਾਹ ਕਰਕੇ ਦੱਸ ਦਾਂਗੇ।
ਅੱਛਾ ਚੱਲ ਠੀਕ ਆ, ਫਿਰ ਅਸੀਂ ਤੁਹਾਨੂੰ ਕੱਲ ਨੂੰ ਸਲਾਹ ਕਰਕੇ ਦੱਸਦੇ ਆ। ਵੈਸੇ ਤਾਂ ਰਿਸ਼ਤਾ ਪੱਕਾ ਹੀ ਸਮਝੋ। ਹਾਏ ਮੇਰੀ ਸ਼ਾਪ। ਵੇ ਸਤਨਾਮ, ਮੁੰਡਾ ਦੱਸ ਤੂੰ ਕਿਵੇਂ ਲੱਗਿਆ?
ਮੁੰਡਾ ਵੀ ਠੀਕ ਆ, ਘਰ-ਬਾਰ ਵੀ ਠੀਕ ਆ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹਨਾਂ ਦੇ ਘਰੇ ਡੀਪੂ ਵਾਲੀ ਸਰਕਾਰੀ ਕਣਕ ਕੀ ਕਰਦੀ ਆ ਦੋ ਰੁਪਏ ਕਿਲੋ ਵਾਲੀ?
ਵੇ ਸਰਪੰਚ ਨਾਲ ਇਹਨਾਂ ਦੀ ਸਿੱਧੀ ਗੱਲਬਾਤ ਆ, ਇਹ ਤਾਂ ਆਟੇ ਦਾਲ ਵਾਲਾ ਨੀਲਾ ਕਾਰਡ ਵੀ ਬਣਾਈ ਬੈਠਿਆ। ਹੋਰ ਤੇ ਹੋਰ, ਮੁੰਡੇ ਦੇ ਮਾਪਿਆਂ ਦੀ ਉਮਰ ਤਾਂ ਹਜੇ ਪੰਤਾਲੀ ਸਾਲ ਹੋਊਗੀ, ਇਹ ਤਾਂ ਬੁਢਾਪਾ ਪੈਨਸ਼ਨ ਵੀ ਲਵਾਈ ਬੈਠੇ ਆ। ਨਾਲੇ ਇੱਕ ਗੱਲ ਹੋਰ ਸੁਣ, ਇਹਨਾਂ ਦੇ ਘਰੇ ਨਾ ਬਿੱਲ ਜਮਾ ਵੀ ਨਹੀਂ ਆਉਂਦਾ, ਦਿਨ ਰਾਤ ਕੁੰਡੀ ਲਾਈ ਰੱਖਦੇ ਕੁੰਡੀ। ਐਮਐਲਏ ਨਾਲ ਸਿੱਧੀ ਗੱਲਬਾਤ ਆ, ਸਿੱਧੀ।
ਅੱਛਾ।
ਵੇ ਸਤਨਾਮ, ਕਦੋਂ ਦਿਖਾਉਣੀ ਆ ਕੁੜੀ ਮੁੰਡੇ ਨੂੰ ਹੁਣ?
ਭੈਣੇ, ਮੇਰਾ ਰਿਸ਼ਤੇ ਨੂੰ ਕੋਰਾ ਜਵਾਬ ਆ।
ਕਿਉਂ, ਕੀ ਹੋਇਆ?
ਕਿਉਂਕਿ ਪੈਸੇ ਦੀ ਗਰੀਬੀ ਦਾ ਬੰਦਾ ਮਿਹਨਤ ਕਰਕੇ ਕੱਢ ਸਕਦਾ, ਪਰ ਨੀਤ ਦੀ ਗਰੀਬੀ ਸਾਰੀ ਜ਼ਿੰਦਗੀ ਨਹੀਂ ਨਿਕਲਦੀ। ਧੰਨਵਾਦ।
ਹਾਏ ਮੇਰੀ ਸੋਨੇ ਦੀ ਸਾਪ, ਜੇ ਜੈ ਵੱਡੇ ਤੇ ਉਹ ਕਣਕ ਦੇ ਗੱਟੇ ਲੁਕੋ ਕੇ ਰੱਖ ਦਿੰਦੇ।
ਧੀਆਂ ਚੜੀਆਂ ਦਾਜ ਦੀ ਭੇਟ ਸੀ ਤੇ ਕਈ ਲੋਭੀ ਮਾਰਦੇ।